ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਪਹੁੰਚ ਗਏ ਬਾਈ ਆਪਾਂ ਜੱਸੇ ਜੱਟ ਕੋਲ। ਗੱਡੀ ਖੜਾ ਦੀ ਆਪਾਂ ਨੇ। ਕਣਕ ਕੀ ਸਪਰੇਅ ਕੀ ਦਵਾਈ ਲੈਣੀ ਆ ਆਪਾਂ ਨੇ। ਫੰਗੀਸਾਈਡ ਲੈਣਾ, ਤੇਲੇ ਵਾਲੀ ਲੈਣੀ ਆ, ਇੱਕ ਅੱਧਾ ਤੱਤ ਲਏ ਕੋਈ। ਜਤਿੰਦਰ ਆਇਆ ਤਾ ਮਿੱਲ ਪਹਿਲਾਂ, ਮਿੱਲ ਤੇ ਸਿੱਧਾ ਆ ਗਿਆ, ਆਪਾਂ ਗੱਡੀ ਲੈ ਕੇ ਪਹੁੰਚ ਗਏ। ਮੈਂ ਯਾਰ ਧਿਆਨ ਨਾਲ ਗੱਡੀ ਮਾ ਆ ਗਏ ਤੇ। ਹੋਰ ਜੀ? ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਪਰਿਵਾਰ?
ਹਾਂਜੀ, ਤੁਸੀਂ ਸੁਣਾਓ।
ਵਧੀਆ ਜੀ, ਵਧੀਆ। ਐਨ ਕਮਾਲ। ਬਸ ਜੀ, ਪਹੁੰਚ ਗਏ ਤੁਹਾਡੇ ਕੋਲੇ। ਐਨ ਓਕੇ। ਫੁੱਲ ਆ। ਕਿੰਨੇ ਵਜੇ ਪਹੁੰਚਿਆ?
ਮੈਂ ਪਹੁੰਚ ਗਿਆ, ਮਿੱਲ ਮੈਂ 4 ਵਜੇ ਪਹੁੰਚ ਗਿਆ, ਉਰੇ ਮੈਂ ਤਾਂ 5 ਵਜੇ ਆਇਆ।
ਹੋਰ ਵੀਰ, ਲੱਗ ਗਿਆ ਬਾਈ ਮਾਲ ਲੋਡ ਹੁਣ ਗੱਡੀ ਮਾ। ਸ਼੍ਰੀ ਰਾਮ ਕਾ ਲਿਆ ਆਪਾਂ ਨੇ 13045। ਠੀਕ ਹੈ ਜੀ, ਕਿੱਲੋ 1.25 ਕਿੱਲੋ ਪਾਵਾਂਗੇ ਆਪਾਂ 13045। ਸ਼੍ਰੀ ਰਾਮ ਕਾ ਲਿਆ ਆਪਾਂ ਨੇ ਫੰਗੀਸਾਈਡ 1 ਲੀਟਰ, 5 ਕਿੱਲਿਆਂ ਮਾ ਹੀ ਪਾ ਸਕਾਂ, ਚਾਰਾਂ ਮਾ ਹੀ ਪਾ ਸਕਾਂ, ਉਹ ਆਪਣੀ ਮਰਜ਼ੀ ਹੈ। ਤੀਜੀ ਸਪਰੇਅ ਦਾ ਸਮਾਨ ਲੱਦ ਰਿਹਾ ਬਾਈ ਆਪਣਾ। ਦੋ ਸਪਰੇਹਾਂ ਆਪਾਂ ਪਹਿਲਾਂ ਕਰ ਚੁੱਕੇ ਆਂ, ਹੁਣ ਆਪਾਂ ਤਿੰਨ ਚੀਜ਼ਾਂ ਪਾਉਂਗੇ। ਫੰਗੀਸਾਈਡ ਤੇਲੇ ਵਾਲੀ 13045। ਕੁਛ ਫੰਗੀਸਾਈਡ ਆਪਾਂ ਨੇ GH ਕਾ ਲਿਆ, ਥੋੜਾ ਘਟ ਗਿਆ ਤਾ, 10 ਕੁ ਲੀਟਰ ਦੂਆ ਲਿਆ। ਬਲੈਰੋ ਤਾਂ ਚਾਹੀਦੀ ਹੈ ਬਾਈ, ਬਲੈਰੋ ਬਿਨਾ ਸਰਦਾ ਨਹੀਂ। ਪੇਟੀ ਉੱਥੇ ਲਾਓ, ਪੈਰਾਂ ਮਾ ਲਾ ਦਿਓ ਪੇਟੀ, ਇੱਕ ਅੱਗੇ ਲਾ ਦੇ ਪੈਰਾਂ ਮਾ। ਬਾਈ ਬੋਲੀ ਨੂੰ ਮਜ਼ਾਕ ਕਰਦੇ ਆ ਮੁੰਡੇ। ਮਰਜ਼ੀ ਹੈ ਤੇਰੀ।
ਇਹ ਬੋਲੀ ਦਾ ਕੀ ਆਪਣਾ ਭਾਈ।
ਹੋ ਗਿਆ ਬਾਈ ਮਾਲ ਲੋਡ। ਇਹ ਮੱਕੀ ਦਾ ਸਮਾਨ ਹੈ ਆਪਣਾ। ਇੱਕ ਪੇਟੀ ਉਹ ਮੂਹਰੇ ਰੱਖ ਲਈ। ਦੁਬਾਰਾ ਤਾਰ ਕੇ ਲੱਦਿਆ ਬਾਈ, ਸੈੱਟ ਕਰਕੇ ਸਮਾਨ। ਇਹਨੇ ਕਰੀ ਹੈ ਸੈਟਿੰਗ ਹੁਣ। ਇਹਨੇ ਪਾਇਆ ਤਾ ਗੰਦ। ਚਲੋ ਜੀ, ਕਰਾਂ ਬਿਲ ਬੁੱਲ। ਦੇਖੋ ਬਾਈ, ਥੱਲੇ ਲਾ ਦੀ। ਕਰੋ ਚੈਨਲ ਸਬਸਕ੍ਰਾਈਬ।
ਓਕੇ ਬ੍ਰੋ। ਮੁੰਡਿਓ, ਬਾਈ ਸਪੋਰਟ ਕਰੋ, ਭੰਗੂ ਫਾਰਮ।
ਚੱਕ ਦਿਓ ਫੱਟੇ। ਮਿੱਲ ਆ ਗਏ ਬਾਈ, ਮਿੱਲ ਕੀ ਵੀ ਸਮਾਪਤੀ ਦਾ ਟਾਈਮ ਆ ਗਿਆ। 4 ਮਾਰਚ ਹੋ ਗਈ ਅੱਜ। ਇਹ ਸਾਹਮਣੇ ਵੀਰ ਵਾਲਾ ਖੜਿਆ ਟਰੈਕਟਰ 5210।
ਇਸਕੀ ਕਿੰਨੀ ਸਫਾਈ ਹੈ ਧਿਆਨੇ? ਇੱਕ ਹੀ ਸਭ ਤੇ ਵੱਧ ਹੈ ਮਸ਼ੀਨ ਕੀ ਸਫਾਈ ਬਾਈ ਆਪਣੇ ਵਾਲੀ ਕੀ। ਪਰ ਆ ਉਹ ਹੋਰ ਕਾ ਮਾਲ ਵੱਢਿਆ ਵਾ, ਇਮਾ ਤਾਂ ਗੰਦ ਬਹੁਤ ਹੈ। ਮਤਲਬ ਫੂਸ ਕਿੰਨਾ ਦੇਖੋ ਯਾਰ, ਕੱਲੀ ਕੱਲੀ ਗੁੱਲੀ ਚਮਕ ਰਹੀ ਹੈ। ਇੱਕ ਉਹ ਵੀ ਮਸ਼ੀਨ ਵਾਲਾ ਮਾਲ ਹੈ, ਇਮਾ ਬਹੁਤ ਗੰਦ ਹੈ, ਇਮਾ ਜਮਾ ਹੀ ਫੂਸ ਹੈ ਸਾਰਾ ਇਹ। ਆਪਣੇ ਵਾਲਾ ਮਾਲ ਕਰੋ ਚੈੱਕ, ਦੇਖੋ ਕਿੰਨਾ ਸਾਫ਼ ਹੈ। ਪਰਚੀ ਦੇਣੀ ਹੈ ਕਢਾ ਕੇ ਬਾਈ ਡਰਾਈਵਰ ਨੂੰ। ਮਿੱਲ ਮਾ ਨੂੰ ਆ ਗਏ ਤੇ ਤਿੰਨ ਕੁ ਲਾਈਨਾਂ। ਆਪਣਾ ਟਰੈਕਟਰ ਉਹ ਖੜਿਆ ਵਿਚਕਾਰ, ਇਹ ਉਹ ਖੜਿਆ। ਅੰਦਰ ਐਂਟਰ ਹੋ ਗਏ ਬਾਈ ਮਿੱਲ ਕੇ। ਇੱਥੇ ਗੰਨਾ ਪੜਾਈ ਹੋ ਰਹੀ ਹੈ। ਖੜਿਆ ਤਲਵਿੰਦਰ ਵਾਲਾ ਟਰੈਕਟਰ ਬਾਈ ਵਾਲਾ, ਜਮਦੂਤ ਦਾ ਝੋਟਾ। ਰਾਣਾ ਲੈ ਕੇ ਆਇਆ ਵਾ ਇਹਨੂੰ ਰਾਣਾ। ਆਪਣੀ ਵੀ ਦੋ ਸਲਾਹਾਂ ਮਾ ਸਲਾਹ ਜੀ ਹੋ ਰਹੀ ਹੈ। ਨੰਬਰ ਨੇੜੇ ਲੱਗਿਆ ਵਾ, ਬਾਈ ਕਹਾ ਖਾਲੀ ਓ ਕਰਾ ਕੇ ਲੈ ਚਲਾਂ। ਖਾਲੀ ਹੋਏਗੀ ਤਕਰੀਬਨ ਰਾਤ ਨੂੰ 12 ਕੁ ਵਜੇ। ਹਲੇ ਵੀਰ ਵਾਲੇ ਦਾ ਨੰਬਰ ਆਇਆ ਹੁਣ, ਜੋ ਅੰਦਰ ਹੋ ਗਿਆ, ਕੰਡਾ ਹੋ ਗਿਆ ਇੱਕ। ਉਹ ਤੋਂ ਬਾਅਦ ਹਲੇ ਉਸਕੇ ਮੂਹਰੇ ਹੈਗੀਆਂ 10-15 ਟਰੈਕਟਰ ਆਪਣੇ ਵਾਲੇ ਕੇ ਮੂਹਰੇ। 4 ਵਜੇ ਪਹੁੰਚਿਆ ਤਾ ਵੀਰ ਮਿੱਲ ਮਾ, ਕਿਉਂ ਤੋਂ ਕੰਮ ਘਟ ਗਿਆ ਬਹੁਤ, ਬਸ 10 ਕੁ ਘੰਟੇ ਮਾ ਖਾਲੀ ਹੋ ਜਾਣ ਟਰਾਲੀਆਂ, 7-8 ਘੰਟੇ, 10 ਘੰਟੇ। ਨੋਵੋ, ਮਹਿੰਦਰਾ ਨੋਵੋ। ਕੀ ਹਾਲ ਹੈ ਰਾਣਿਆ? ਫੋਨ ਨਹੀਂ ਚੱਕਦਾ ਤੂੰ।
ਤੂੰ ਕਰਾ ਦੇ ਉਹਨੂੰ, ਕਹਿੰਦੇ ਪੰਡਤ ਦਾ ਫੋਨ ਮੇਰੇ ਅੰਦਰ ਪਿਆ, ਉੱਥੇ ਲਾਇਆ ਵਿਸ਼ਾਲ ਜਿਹਾ।
ਤੇ ਪੰਡਤ ਨੂੰ ਕਹਿੰਦਾ ਕਰਾ ਦੇ।
ਕਰਾ ਦੇ, ਕਰਾਉਣੀ ਤੇ।
ਉਹ ਤਾਂ ਕਹਿ ਰਿਹਾ ਫਿਰ ਤੂੰ ਦੱਸ, ਮੈਂ ਤਾਂ ਤੇਰੇ ਕਰਕੇ ਨਹੀਂ ਇਹਨੂੰ ਕਿਹਾ।
ਮੈਂ ਤਾਂ ਬਾਈ ਨੇ ਟਰਾਲੀ ਭਰ ਲਈ ਰੇ, ਤੈਨੂੰ ਫੋਨ ਆਇਆ ਨਹੀਂ ਉਹਦਾ।
ਤਲਵਿੰਦਰ ਨੇ ਤਾਂ ਭਰ ਲਈ, ਹਾਂ।
ਹਾਂ, ਉਹ ਕਹਿੰਦਾ ਟਰਾਲੀ ਵੀ ਲੈ ਜੀ ਸਵੇਰੇ ਆ। ਫਿਰ ਮੈਂ ਉਹ ਮੁੰਡੇ ਨੂੰ ਕਹਿ ਕੇ ਆਇਆ ਉਹਨੂੰ ਯਾਰ, ਪਿਆ ਉੱਥੇ ਟਰੈਕਟਰ ਉਹੀ ਮੁੰਡਾ।
ਤੇਰਾ ਟਰੈਕਟਰ ਕੌਣ ਖਾਲੀ ਕਰਾ ਦੇਗਾ? ਤੇਰੇ ਵਾਲਾ ਵੀ?
ਹਾਂ।
ਫਿਰ ਮੈਂ ਪੰਡਤ ਨੂੰ ਦੇ ਦਿਆਂ।
ਦੇ ਦੇ।
ਹੁਣ ਤੂੰ ਚੱਲਿਆ?
ਉਹ ਬਾਈ ਟਰਾਲੀ ਤਲਵਿੰਦਰ ਦੀ।
ਖਾਲੀ ਕਰਾ ਕੇ।
ਉਹ ਤੇਰਾ ਕਿਆ, ਇਹਦਾ ਕਿਆ ਨਾਮ?
ਪਹੁੰਚ ਗਏ ਬਾਈ ਦਫ਼ਤਰ ਮਾ, ਲੱਗ ਗਏ ਸਮਾਨ ਸਮੂਨ ਚੱਕਣ ਜਿਹੜਾ ਪਿਆ, ਤਾਰੇਂਗੇ ਮਾਲ ਪੂਰਾ, ਲੱਦੀ ਵੀ ਹੈ ਗੱਡੀ, ਫੁੱਲ ਲੋਡ ਹੈ। ਚੱਲ ਬਾਈ ਚੱਕ ਲਿਆ, ਪਹਿਲਾਂ ਪੇਟੀਆਂ ਲਾ ਲੈਂਦੇ ਤਲੇ ਕਿ ਥੈਲੇ। ਲੈ ਭਾਈ, ਲਾਈਟ ਬਾਲ ਲਈ, ਲਾਈਟ ਭੁੱਲ ਗਏ ਤੇ ਨੇਰੇ ਮਾ ਪੱਥਰ ਲੱਗ ਗਏ ਤੇ ਢੋਣ। ਪੇਟੀਆਂ ਲਾਓ ਪਹਿਲਾਂ ਲਾਈਨ ਵਾਈਜ਼। ਸ਼੍ਰੀ ਰਾਮ।